ਸਾਡੀ ਮੰਗ ਇਹ ਨਹੀਂ, ਅਸੀਂ ਕਹਿੰਦੇ ਪਟਾਕੇ ਦਾ ਹਰ ਬੰਦੇ ਨੂੰ ਕੰਮ ਕਰਨ ਦਾ ਅਧਿਕਾਰ ਆ। ਪ੍ਰਸ਼ਾਸਨ ਨੂੰ ਚਾਹੀਦਾ ਹਾਈ ਕੋਰਟ ਦੇ ਮੁਤਾਬਕ 20% ਦੁਕਾਨਾਂ ਦੇਣੀਆਂ ਨੇ। ਜਿੱਦਾਂ ਜਿੱਦਾਂ ਲੋਕ ਵੱਧਦੇ ਪਏ ਨੇ, ਉਦਾਂ ਉਦਾਂ 20% ਵਧਾ ਦੇਣ। 20% ਦੁਕਾਨਾਂ ਦੇਣ, 1100 ਫਾਈਲ ਪਈ ਆ, 220 ਦੁਕਾਨਾਂ ਦੇ ਦੇਣ। ਆਪਾਂ ਨੂੰ ਕੀ ਦਿੱਕਤ ਆ? ਇੱਕ ਜਗ੍ਹਾ 13 ਦੁਕਾਨਾਂ ਲੱਗਦੀਆਂ ਤੇ ਜੇ 30 ਵੀ ਲੱਗ ਜਾਣਗੇ, ਕੀ ਫਰਕ ਪੈਂਦਾ? ਕੋਈ ਫਰਕ ਤਾਂ ਨਹੀਂ ਪੈਂਦਾ। ਪਿਛਲੀ ਵਾਰੀ ਚੰਨੀ ਸਰਕਾਰ ਸੀਗੀ, ਉਹਨਾਂ ਦੇ ਖੁੱਲੇ ਪਟਾਕੇ ਲਾਓ, ਤੇ ਚੰਨੀ ਸਰਕਾਰ ਦੇ ਹਾਈ ਕੋਰਟ ਤੇ ਰਿਟ ਹੋ ਗਈ ਕਿਤੇ, ਜਾਂ ਹਾਈ ਕੋਰਟ ਨੇ ਉਹਨੂੰ ਸੰਬਤ ਕਰ ਲਿਆ? ਅਸੀਂ ਇਹ ਗੱਲ ਕਹਿੰਦੇ ਆ, ਜਿਹੜਾ ਮਰਜ਼ੀ ਫਾਈਲ ਪਾਵੇ, ਸਾਨੂੰ ਫਾਈਲ ਦਾ ਰੋੜਾ ਨਹੀਂ ਹੈਗਾ, ਰੋੜਾ ਸਾਡੀਆਂ 13 ਦੁਕਾਨਾਂ ਦਾ ਆ।
ਨਹੀਂ, 13
ਸਾਡੀਆਂ ਹੈ ਹੀ ਸਾਡੀਆਂ। ਮਾਰਕੀਟ ਕਮੇਟੀ ਦੀ ਐਨਓਸੀ ਸਾਡੇ ਕੋਲ, ਉਸ ਤੋਂ ਬਾਅਦ ਲਾਇਸੈਂਸ ਸਾਡੇ ਕੋਲ ਪਿਛਲੇ 40 ਸਾਲ ਦੇ। ਫਿਰ ਉੱਥੇ ਦੇ ਜਿਹੜੇ ਸ਼ੈੱਡ ਬੰਦ ਨੇ, ਉਹ ਅਸੀਂ ਬਣਾਉਂਦੇ ਆ। ਹਰ ਚੀਜ਼ ਦੀ ਜ਼ਿੰਮੇਵਾਰੀ ਸਾਡੀ। ਮਾਰਕੀਟ ਕਮੇਟੀ ਨੂੰ ਲਿਖ ਕੇ ਦਈਦਾ ਆ ਵੀ ਤੁਹਾਡੀ ਕੋਈ ਨੁਕਸਾਨ ਆਈ, ਉਹਦੀ ਭਰਪਾਈ ਅਸੀਂ ਕਰਾਂਗੇ। ਕੱਲ ਨੂੰ ਕੋਈ ਨਵਾਂ ਬੰਦਾ ਆਊਗਾ, ਭਰਪਾਈ ਕਰ ਦੂਗਾ ਵੀ 25 ਲੱਖ ਰੁਪਏ ਦੀ?
ਮੋਬਾਈਲ ਨੰਬਰ ਸਾਡੇ ਲਿਖੇ ਹੋਏ ਆ ਉੱਥੇ।
ਮੋਬਾਈਲ ਨੰਬਰ ਸਾਡੇ ਲਿਖੇ ਦੇ, ਸਾਈਨ ਸਾਡੇ ਹੋਏ ਦੇ ਨੇ, ਪੈਸੇ ਡਰਾਫਟ ਨਹੀਂ ਅਸੀਂ ਦਿੱਤੇ ਹੋਏ ਨੇ। ਅਸੀਂ ਇਹ ਗੱਲ ਕਹਿੰਦੇ ਆ, ਕਾਨੂੰਨ ਦੇ ਨਾਲ ਚੱਲੋ, ਜਿਹੜਾ ਕਾਨੂੰਨ ਆ ਉਹ ਪੂਰਾ ਕਰੋ ਉਹਦੀਆਂ।
ਸਾਰਿਆਂ ਦੇ ਲਾਇਸੈਂਸ ਲੱਗੇ ਹੋਣ, ਐਕਸਪੀਰੀਅੰਸ ਸਰਟੀਫਿਕੇਟ।
ਇਹ ਕੌਣ ਹੁੰਦੇ ਚੈੱਕ ਕਰਨ? ਅਫਸਰ ਚੈੱਕ ਕਰਨਗੇ। ਇਹ ਕੌਣ ਹੈ?
ਜਿਨ੍ਹਾਂ ਦੇ ਐਕਸਪੀਰੀਅੰਸ ਲੈਟਰ ਲੱਗੇ ਹੋਏ ਆ।
ਕੌਣ ਹੈ ਇਹ? ਕੌਣ ਨੇ?
ਅਸੀਂ
ਇਹ ਕੌਣ ਨੇ ਚੈੱਕ ਕਰਨ ਵਾਲੇ? ਇਹ ਕੌਣ ਹੁੰਦੇ ਨੇ? ਇਹ ਕੌਣ ਨੇ?
ਇਹਨਾਂ ਕੋਲ ਕਹਿ ਰਹੇ 5 ਸਾਲ ਦਾ ਸਨਾ ਕਿਸੇ ਦਾ 5 ਸਾਲ ਦਾ।
ਇਹ ਹਾਂ, ਇਹੀ ਨੇ, ਇਹੀ ਨੇ। ਸਾਰੀ ਉਮਰ ਬਦਮਾਸ਼ੀ ਇਹੀ ਕਰਨਗੇ, ਹੋਰ ਗਰੀਬਾਂ ਦੇ ਬੱਚੇ ਨਹੀਂ ਕਮਾਣਗੇ, ਇਹ ਇਕੱਲੇ ਬਦਮਾਸ਼ ਕਮਾਣਗੇ ਇੱਥੇ ਦੇ 70।
ਦਰੇਸੀ ਦਾ ਮੇਲਾ ਕਾਫੀ ਸਮੇਂ ਤੋਂ ਇੱਕ ਹੱਥ ਜਾ ਰਿਹਾ ਸੀ, ਇੱਕ ਹੀ ਬਦਲ ਗਿਆ, ਫਿਰ ਉਹ ਵੀ ਕਹਿਣਗੇ ਅਸੀਂ।
ਉਹ ਭਾਜੀ, ਇਹ ਤਾਂ ਗੱਲ ਹੈ, ਇਹ ਸਰਕਾਰਾਂ ਦੇ ਅਦਾਰੇ ਦੇ ਵਿੱਚ ਬਦਮਾਸ਼ੀਆਂ ਹੋ ਰਹੀਆਂ ਨੇ। ਇਹ 70 ਬੰਦੇ ਬਦਮਾਸ਼ ਨੇ, ਕੋਈ ਦੂਜਾ ਬੰਦਾ ਫਾਰਮ ਨਹੀਂ ਭਰ ਸਕਦਾ? ਤੁਸੀਂ ਦੱਸੋ, ਜੇ ਕੋਈ ਗਰੀਬ ਬੰਦਾ ਆਪਣੇ ਫਾਰਮ ਭਰਦਾ ਹੈ, ਉਹਨਾਂ ਨੂੰ ਕੋਈ ਦਾ ਆਧਾਰ ਨਹੀਂਗਾ। ਜਿਹਦੀ ਦੁਕਾਨ ਨਿਕਲਦੀ ਹੈ ਉਹਦੇ ਲਈ ਹੈ ਉਹ। ਕਿਉਂ ਗਰੀਬ ਅਮੀਰ ਸਭ ਕਰਨਗੇ ਕੰਮ, ਜਿਹਦੀ ਦੁਕਾਨ ਨਿਕਲੂਗੀ ਉਹ ਕੰਮ ਕਰੇਗਾ, ਨਹੀਂ ਬਦਮਾਸ਼ੀ ਨਹੀਂ ਚੱਲੂਗੀ ਇੱਥੇ।
ਬਿਲਕੁਲ। ਸੋ ਜਿਹੜਾ ਕਿ
ਇਹ ਕੌਣ ਨੇ ਬਦਮਾਸ਼ ਨੇ ਜੰਮੇ ਨੇ?
ਸੋ ਦੱਸਦੇ ਕਿ ਜਿਹੜਾ ਕਿ ਅੱਜ ਤੁਹਾਨੂੰ ਜਿਹੜਾ ਕਿ
35 दुकानें कर दी है, 20% कर दिया, हमको उसमें मंजूर है। हमको 15 साल से ऊपर हो गए काम करते को, ये आज के आए हैं, काम करने शुरू कर गए हैं। इस बार 35 दुकानें हैं, 37। एप्लिंग 1100 लगी है सर। एक बंदा जो लीडर है, एक बंदा 100 100 फाइल डाल गया है। हम ये कह रहे हैं, हमें ये धक्का नहीं चाहिए, सभी काम करें, हम सबके लिए राजी हैं, काम करें।
ਇਹਨਾਂ ਨੂੰ ਪਰੇਸ਼ਾਨੀ ਹੈ ਕੋਈ ਨਵਾਂ ਬੰਦਾ ਨਾ ਆਵੇ। ਪਰੇਸ਼ਾਨੀ ਇਹ ਹੈ ਅਰਬਾਂ ਬਦੀ ਹੁਣ ਨਵਾਂ ਬੰਦਾ ਐਂਟਰ ਨਹੀਂ ਹੋਣ ਦੇਣਾ ਚਾਹੁੰਦੇ।
ਪਰ ਕਾਨੂੰਨ ਤੇ ਕਿਉਂ ਨਹੀਂ ਇਹਨਾਂ ਨੂੰ ਭਰੋਸਾ?
ਪ੍ਰੋਬਲਮ ਇਹ ਹੈ।
ਕਾਨੂੰਨ ਵੀ ਕੋਈ ਚੀਜ਼ ਆ।
ਭਾਜੀ, ਪੈਸੇ ਵਾਲੇ ਬੰਦੇ ਨੇ ਅੱਜ ਅਰਬਾਂਪਤੀ ਹੋ ਚੁੱਕੇ ਨੇ। ਮੇਨ ਪੈਸਾ ਹਰ ਜਗ੍ਹਾ ਚੱਲਦਾ ਤੇ ਪੈਸੇ ਨਾਲ ਬਦਮਾਸ਼ੀ ਕਰ ਰਹੇ ਆ।
ਨਵੇਂ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ ਨਵੇਂ ਬੰਦੇ ਨੂੰ ਅੱਗੇ ਨਹੀਂ ਆਉਣ ਦੇ ਰਹੇ।
ਜੀ। ਜੀ, ਤੁਸੀਂ ਵੀ ਫਾਈਲ ਪਾਈ ਹੈ?
ਬਿਲਕੁਲ ਪਾਈ ਹੈ ਜੀ।
ਤੇ ਇਹ ਕੀ ਕਹਿਣਾ, ਇਹਨਾਂ ਦਾ ਕੀ ਕਹਿਣਾ ਹੈ?
ਇਹਨਾਂ ਦਾ ਕਹਿਣਾ ਹੈ ਕਿ ਨਵੇਂ ਬੰਦੇ ਨੂੰ ਅੱਗੇ ਨਹੀਂ ਆਉਣ ਦੇਣਾ, ਜਿਹੜੇ ਪੁਰਾਣੇ ਇਹਨਾਂ ਦੀ 13 ਦੁਕਾਨਾਂ ਨਿਕਲਦੀਆਂ।
ਕਿਸੇ ਦੀ ਵਸੀਅਤ ਥੋੜੀ ਹੋ ਗਈ ਆ।
ਭਾਜੀ, ਜਿਹੜਾ ਮਿਲਦਾ ਸਰਕਾਰ ਵੱਲੋਂ, ਉਹਦੇ ਉੱਪਰ ਲਿਖਿਆ ਹੁੰਦਾ ਵੀ ਸਿਰਫ 10 ਦਿਨ ਲਈ ਵੈਲਿਡ ਹੈ।
ਇਹੀ ਤਾਂ ਗੱਲ ਹੈ।
ਕੋਈ ਇਹ ਲਾਇਸੈਂਸ ਹੋਲਡਰ ਥੋੜਾ ਹੋ ਗਏ ਆ।
ਮਿਲਦਾ, ਟੈਂਪਰੇਰੀ ਮਿਲਦਾ।
ਲੁਧਿਆਣਾ ਦੇ ਵਿੱਚ ਦੱਸਦੀ ਹੈ ਕਿ ਪਟਾਕਾ ਮੰਡੀ ਦੇ ਜਿਹੜਾ ਕਿ ਪੁਰਾਣੇ ਪਟਾਕਾ ਮੰਡੀ ਦੇ
ਬਦਮਾਸ਼ੀ ਹੈ ਜੀ ਪੂਰੀ।
ਕੀ ਕਰਦਾ ਵਾ? 2 ਮਿੰਟ।
ਤੁਸੀਂ ਮੇਰੀ ਇੱਕ ਗੱਲ ਦੱਸੋ, ਇਹ 60 ਬੰਦੇ ਅੱਜ 20 ਸਾਲ ਤੋਂ ਇਹੀ ਕੰਟੀਨਿਊ ਦੁਕਾਨਾਂ ਚੱਲ ਰਹੇ ਆ, ਇਹ ਸਾਰੇ ਅਰਬਾਪਤੀ ਹੋ ਗਏ ਆ ਕਿ ਦੂਸਰੇ ਬੰਦੇ ਦਾ ਹੱਕ ਨਹੀਂ ਦੁਕਾਨਾਂ ਲਾਉਣ ਦਾ? ਜਿਹੜਾ ਕੋਈ ਲਾਇਸੈਂਸ ਚੈੱਕ ਕਰਨਾ ਉਹ ਸਰਕਾਰ ਕਰੇਗੀ, ਡੀਸੀ ਸਾਹਿਬ ਕਰਨਗੇ, ਇਹ ਕੌਣ ਹੁੰਦੇ ਨੇ? ਇਹ ਸਿਰਫ ਧਰਨਾ ਇਸੇ ਕਰਕੇ ਲਾਇਆ ਜਾ ਰਿਹਾ ਤਾਂ ਕਿ ਦਬਾਅ ਬਣਾ ਕੇ ਜਿਹੜੇ ਆਮ ਲੋਕ ਨੇ, ਜਿਨ੍ਹਾਂ ਦੁਕਾਨਾਂ ਭਰੀਆਂ, ਉਹਨਾਂ ਨੂੰ ਕਿਸੇ ਨੂੰ ਨਾ ਮਿਲ ਸਕੇ। ਤੁਸੀਂ ਕਿੰਨੇ ਲੋਕ ਚੈੱਕ ਕਰ ਸਕਦੇ ਹੋ ਕਿ ਇਹ 60 ਲੋਕ ਹੀ ਸਾਰਾ ਕੁਝ ਕਰਨਗੇ? ਇਹ ਇੱਕ ਮਾਫੀਆ ਵਾ ਭਾਜੀ। ਇਹਨਾਂ ਨੇ ਹੁਣ ਭਾਵੇਂ 17 ਦੁਕਾਨਾਂ ਨਿਕਲੇ ਦੀਆਂ 51 ਕਰ ਦੇਣੀਆਂ, 51 ਦੀਆਂ 150 ਕਰ ਦੇਣੀਆਂ। ਇਹ ਆਪਸ ਚ ਵੰਡ ਕੇ ਸਾਰੇ ਹੀ ਲਾਉਂਦੇ ਨੇ, ਸਿਰਫ ਨਵਾਂ ਬੰਦਾ ਨਹੀਂ ਐਂਟਰ ਹੋਣ ਦਿੰਦੇ। ਇਹ ਬਦਮਾਸ਼ੀ ਹੈ
ਗੋਰਾ
ਭਾਜੀ। 20-20 ਸਾਲ ਹੋ ਗਏ, 20-20 ਸਾਲ ਹੋ ਗਏ ਪਟਾਕੇ ਲੱਗਦੇ ਹੀ ਪਏ ਨੇ ਨਾ ਦੁਕਾਨਾਂ ਦੇ, ਘਰਾਂ ਦੇ ਬਾਹਰ ਜਾਂ ਕਿਤੇ ਛੋਟੀ ਮੰਡੀਆਂ ਪਟਾਕੇ ਲਾਉਂਦੇ ਹੀ ਹੈ ਨਾ। ਉਹੀ ਬੰਦੇ ਨੇ ਫਾਈਲ ਭਰੀ ਹੈ, ਕੋਈ ਕੈਨੇਡਾ ਤੋਂ ਆ ਕੇ ਤਾਂ ਆ ਨਹੀਂ ਗਏ। ਜਿਹੜੇ ਬੰਦੇ ਪਟਾਕੇ ਵੇਚਦੇ ਉਹੀ ਭਰੇ ਆ। ਮੈਂ ਕੋਈ ਆਪਣਾ ਲੱਖਾਂ ਰੁਪਈਆ ਬਰਬਾਦ ਤਾਂ ਕਰਾਂਗਾ ਨਹੀਂ, ਤਾਂ ਹੀ ਭਰਿਆ ਨਾ ਜੇ ਮੈਨੂੰ ਕੰਮ ਆਂਦਾ ਵੈ। ਅਸੀਂ ਸਾਰੇ ਫਾਰਮ ਨਾਲ ਲਾਏ ਆ। ਸਿਰਫ ਇਹਨਾਂ ਦਾ ਇੱਕ ਮਾਫੀਆ ਵੈ, ਇਹਨਾਂ ਦੇ ਮਗਰ ਕੋਈ ਦੋ ਚਾਰ ਸਿਆਸੀ ਬੰਦੇ ਹੁੰਦੇ ਨੇ, ਇਹ ਉਹ ਮਾਫੀਏ ਦੇ ਚੱਕਰ ਦੇ ਵਿੱਚ ਧਰਨਾ ਦੇ ਰਹੇ ਆ। ਜੇ ਸਰਕਾਰ ਇਦਾਂ ਮਾਫੀਆ ਦੇ ਨਾਲ ਚੱਲੂਗੀ ਤੇ ਧਰਨਾ ਪ੍ਰਦਰਸ਼ਨ ਜਿਹੜੇ ਲੋਕਾਂ ਨੇ ਫਾਈਲ ਭਰੀ ਆ ਉਹ ਵੀ ਲਾਣਗੇ। ਇਹਨਾਂ ਬਦਮਾਸ਼ੀ ਨਹੀਂ ਅਸੀਂ ਚੱਲਣ ਦੇਣੀ। ਤੇ ਉਹੀ ਤਾਂ ਗੱਲ ਹੈ ਜੀ, ਬਦਮਾਸ਼ੀ ਸਿਰਫ ਇਹ ਕਹਿੰਦੇ ਨੇ 60 ਬੰਦੇ ਤੋਂ ਇਲਾਵਾ ਦੂਜਾ ਬੰਦਾ ਕੰਮ ਨਹੀਂ ਕਰੂਗਾ। ਇਹ ਕਿਹੜੀ ਕਿਤਾਬ 'ਚ ਲਿਖਿਆ ਤਾਂ ਕੰਮ ਨਹੀਂ ਕਰੂਗਾ ਜੀ?
ਗੋਰਾ ਜੀ, ਇੱਕ ਇਹ ਦੱਸੋ, ਜਿਹੜੇ ਪਟਾਕਾ ਗ੍ਰੀਨ ਪਟਾਕਾ ਅਲਾਊਡ ਹੈ, 90% ਕਹਿੰਦੇ ਦੂਜਾ ਪਟਾਕਾ ਵਿਕਦਾ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਤੇ ਫਿਰ ਇਹੀ ਚੈੱਕ ਕਰੋ ਨਾ, ਇਹੀ ਤਾਂ ਗੱਲ ਹੈ। ਜੋ ਕਰਨ ਵਾਲਾ ਕੰਮ ਆ ਉਹ ਸਰਕਾਰਾਂ ਨੇ ਕਰਨਾ ਹੀ ਨਹੀਂ, ਤੇ ਜਿਹੜੇ ਇਹਨਾਂ ਮਾਫੀਆ ਨੂੰ ਸਿਰ ਤੇ ਚੱਕਣਾ, ਇਹ ਮਾਫੀਆ ਬਣਾਇਆ ਹੋਇਆ ਜੀ।
ਗੋਰਾ ਗੋਰਾ, ਇੱਕ ਬੰਦਾ ਇਲਜ਼ਾਮ ਲਗਾ ਰਿਹਾ ਇੱਥੇ ਹੀ ਖੜ ਕੇ ਕਿ ਪਿਛਲੇ ਸਾਲ ਮੇਰਾ ਡਰਾ ਨਹੀਂ ਨਿਕਲਿਆ ਤੇ ਇਹਨਾਂ ਨੇ 4.5 ਲੱਖ ਰੁਪਇਆ ਮੰਗਿਆ ਕਿ ਮੈਨੂੰ ਤੈਨੂੰ ਦੁਕਾਨ ਦੇ ਦਾਂਗੇ।
ਉਹ ਭਾਜੀ ਜੇ 13 ਦੁਕਾਨਾਂ ਨਿਕਲਣੀਆਂ, 50 ਦੁਕਾਨਾਂ ਤੇ ਖੁੱਲੀਆਂ ਹੋਣੀਆਂ, ਤੁਸੀਂ ਚੈੱਕ ਕਰ ਲਿਓ ਬਾਕੀ ਕਿੱਦਾਂ ਆ ਗਏ। 13 ਤੋਂ ਬਗੈਰ ਬਾਕੀ ਦੁਕਾਨਾਂ ਕਿਵੇਂ ਆ ਗਈਆਂ, ਇਹ ਚੈੱਕ ਕਰੋ।
ਮਤਲਬ ਅਫਸਰ ਮਿਲੇ ਹੋਏ ਆ
ਅਫਸਰ ਕੀ ਭਾਜੀ ਸਾਰਾ ਕੁਝ ਹੀ ਮਿਲੇ ਹੋਏ ਨੇ। ਆਹ ਵੇਖੋ, ਆਹ ਬੜੇ ਬੰਦੇ ਨੇ ਦੁਕਾਨਾਂ ਭਰੀਆਂ, ਜਿਵੇਂ 5 ਸਾਲ ਦਾ ਐਕਸਪੀਰੀਅੰਸ ਹੈ ਬੜੇ ਬੰਦੇ, ਨਵਾਂ ਬੰਦਾ ਬੜਾ ਮਾਫੀਆ, ਮਾਫੀਆ 60 ਬੰਦਿਆਂ ਦਾ ਮਾਫੀਆ ਹੈ ਜੀ। ਇੱਕ ਆਠਵਾਂ ਬੰਦਾ ਨਹੀਂ ਆਉਣਾ ਚਾਹੀਦਾ। ਤੁਸੀਂ ਮੈਨੂੰ ਇੱਕ ਪੱਤਰਕਾਰ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਦੁਕਾਨ ਨਿਕਲਣ ਤੋਂ ਪਹਿਲਾਂ ਕਦੇ ਦੁਕਾਨ ਬਣ ਸਕਦੀ ਹੈ? ਬਣ ਸਕਦੀ ਹੈ ਭਾਜੀ? ਕਿੱਦਾਂ ਬਣੀਆਂ ਹੋਈਆਂ ਦੁਕਾਨਾਂ? ਪਹਿਲਾਂ ਹੀ ਆਪਾਂ ਆਪਣੇ ਨੂੰ ਮਾਲਕ ਸ਼ੋਅ ਕਰ ਲਾਂਗੇ। ਜਿਹੜੇ 391 ਬੰਦੇ ਐ, ਅਸੀਂ ਤਾਂ ਨਹੀਂ ਕਿਹਾ, ਸਰਕਾਰ ਦੀ ਪਾਲਿਸੀ ਆਈ ਹੈ, ਉਹਦੇ ਤੇ ਫਾਰਮ ਭਰਤੇ, ਕੀ ਗੁਨਾਹ ਕਰ ਲਿਆ ਜੀ? ਤੇ ਸਰਕਾਰ ਨਾ ਦੇਵੇ, ਸਰਕਾਰ ਕਹੇ 60 ਨੂੰ ਹੀ ਅਸੀਂ ਅਮੀਰ ਕਰਨਾ, ਤੁਸੀਂ 60 ਅਮੀਰ ਹੋ ਕਰ ਦਿਓ, ਸਾਨੂੰ ਕੋਈ ਇਤਰਾਜ਼ ਥੋੜੀ ਹੈ ਜੇ ਤੁਸੀਂ 60 ਅਮੀਰ ਕਰ ਦੋਗੇ, ਪਰ ਇੰਨਾ ਧੱਕਾ ਨਾ ਕਰੋ। ਜਿਹੜੇ ਲੋਕਾਂ ਦੇ ਸਾਡੇ ਵੀ ਪੈਸੇ ਲੱਗੇ ਫਾਈਲ ਭਰਨ ਤੇ, ਅਸੀਂ ਵੀ ਭੱਜ ਨੱਠ ਕੀਤੀ ਹੈ, ਦਿਨ ਖਰਾਬ ਕੀਤੇ ਹੈ, ਮਿਹਨਤ ਕੀਤੀ ਹੈ, ਹਰ ਸਾਲ ਪਟਾਕੇ ਵੇਚਦੇ ਆ, ਤੇ ਨਵੀਂ ਦੁਕਾਨ ਦੀ ਐਂਟਰੀ ਹੋ ਜੂਗੀ, ਕੀ ਹੋ ਜਾਏਗਾ? ਇੱਕ ਮਾਫੀਆ ਦਾ ਐਡਾ ਵੱਡਾ ਕਿਹੜਾ ਰਾਜ ਹੈ ਨਵਾਂ ਬੰਦਾ ਨਹੀਂ ਐਂਟਰ ਕਰ ਸਕਦਾ? ਤੁਸੀਂ ਦੇਖ ਸਕਦੇ ਹੋ ਮਾੜੇ ਜਿਹੇ ਬਿਆਨ ਨਾਲ ਕਿੱਦਾਂ ਇਹ ਸਾਰੇ ਭੜਕੇ ਨੇ। ਕੀ ਗੱਲ ਹੋ ਗਈ, ਕੀ ਹੋ ਗਿਆ, ਨਵਾਂ ਬੰਦਾ ਦੁਕਾਨ ਲਾਏਗਾ, ਕੈਸੀ ਕੀ ਗੱਲ ਹੋ ਗਈ?
ਇਹ ਤੁਹਾਨੂੰ ਭਾਜੀ ਤੁਹਾਡੇ ਕੈਮਰੇ ਐਡੀ ਤੀਜੀ ਅੱਖ ਹੈ, ਕੱਲੇ ਕੱਲੇ ਬੰਦੇ ਦੀ ਸ਼ਕਲ ਦੇਖ ਲਈ, ਦਿਖਾ ਦਿਓ। ਮੇਰੇ ਤੋਂ ਕੀ ਪੁੱਛਣਾ? ਮੈਂ ਤਾਂ ਉਸੇ 60 ਦੇ ਖਿਲਾਫ ਹਾਂ ਜੀ, ਜਿਹੜੇ ਬੰਦੇ ਗਲਤ ਕਰ ਰਹੇ ਆ। ਗੱਲ ਖਤਮ ਹੈ। ਪ੍ਰਸ਼ਾਸਨ ਨੂੰ ਬਿਲਕੁਲ ਸੱਚ ਦੇਖਣਾ ਚਾਹੀਦਾ ਜੀ। ਪ੍ਰਸ਼ਾਸਨ ਨੂੰ ਕਮਾਲ ਹੈ, ਤੁਸੀਂ ਇਹਨਾਂ 60 ਬੰਦਿਆਂ ਕਰਕੇ ਤੁਸੀਂ 391 ਬੰਦੇ ਦੀ ਰੋਜੀ ਰੋਟੀ ਮਾਰ ਰਹੇ ਹੋ। ਤੁਸੀਂ ਇੱਕ 60 ਬੰਦਿਆਂ ਕਰਕੇ ਇੰਨੀ ਬੰਦੇ ਰੋਜੀ ਰੋਟੀ ਖਤਮ ਕਰ ਰਹੇ ਹੋ। ਕੋਈ 20 ਸਾਲ ਦੀ ਪਾਲਿਸੀ ਥੋੜੀ ਇਹਨਾਂ ਦੀ ਇਕੱਲਿਆਂ ਦੀ ਹੋ ਗਈ ਹੈ, ਮੋਨੋਪਲੀ ਤਾਂ ਨਹੀਂ ਹੈਗੀ ਨਾ। ਤੇ ਇਹ ਤਾਂ ਮੋਨੋਪਲੀ ਵਾਲਾ ਕੰਮ ਕਰ ਰਿਹਾ। ਜਾਂ ਸਰਕਾਰ ਇੱਕ ਬੋਰਡ ਲਾ ਦੇਵੇ, ਇਹ 60 ਬੰਦਿਆਂ ਦੀ ਮੋਨੋਪਲੀ ਹੈ, 61ਵਾਂ ਬੰਦਾ ਫਾਰਮ ਭਰੇਗਾ ਤੇ ਇੱਥੇ ਝਗੜਾ ਹੋਊਗਾ। ਇਹ ਤਾਂ ਐ ਬਦਮਾਸ਼ ਬਣੇ ਹੋਏ ਨੇ ਸਾਰੇ, ਮੈਂ ਕਹਿੰਦਾ ਅੰਦਰ ਐਂਟਰ ਨਹੀਂ ਕਰਨ ਦਿੰਦੇ ਜੀ ਕਿਸੇ ਨੂੰ। ਇਦਾਂ ਨਹੀਂ ਹੋਣਾ।
ਹਾਂਜੀ ਭਾਜੀ, ਅੱਜ ਲੁਧਿਆਣੇ
ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ?
ਕਹਿਣਾ ਇਹੀ ਹੈ ਜੀ, ਲੁਧਿਆਣੇ ਸ਼ਹਿਰ ਦੇ ਸਾਰੇ ਪਟਾਕਾ ਵਪਾਰੀ ਇੱਥੇ ਇਕੱਤਰਿਤ ਹੋਏ ਆ, ਜਿਹੜੇ ਪਿਛਲੇ 15 15 20 20 30 30 ਸਾਲ ਤੋਂ ਪਟਾਕਿਆਂ ਦਾ ਕੰਮ ਕਰ ਰਹੇ ਆ। ਪ੍ਰਸ਼ਾਸਨ ਦੀ ਗਾਈਡਲਾਈਨ ਹੈ ਕਿ ਜਿਹੜਾ ਵੀ ਪਟਾਕਿਆਂ ਦਾ ਕਾਰੋਬਾਰ ਕਰੇ, ਉਹਨੂੰ ਘੱਟੋ ਘੱਟ 5 ਸਾਲ ਦਾ ਐਕਸਪੀਰੀਅੰਸ ਹੋਵੇ। 5 ਸਾਲ ਦਾ ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਹੈ, ਜਿਹੜੇ ਫਾਈਲਾਂ ਦੇ ਵਿੱਚ ਲੱਗੇ ਆ, ਸਭ ਜਾਲੀ ਸਰਟੀਫਿਕੇਟ ਲੱਗੇ ਆ। ਕਿਸੇ ਕੋਲ 5 ਸਾਲ ਦੇ ਲਾਇਸੈਂਸ ਨਹੀਂ ਹੈ ਜਿਨ੍ਹਾਂ ਨੇ ਫਾਈਲਾਂ ਪਾਈਆਂ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ 1100 ਫਾਈਲਾਂ ਪਈਆਂ, ਜੇ ਉਹਦੇ 'ਚ ਸਭ ਦੇ ਡਾਕੂਮੈਂਟ ਜੈਨੂਅਨ ਹੈਗੇ, ਡੀਸੀ ਸਾਹਿਬ ਚੈੱਕ ਕਰ ਲੈਣ ਤੇ ਸਾਰੀਆਂ ਫਾਈਲਾਂ ਡਰਾ 'ਚ ਪੈ ਜਾਣ। ਜੇ ਬਾਈ ਦੀ ਵੀ ਉਹਦੇ 'ਚੋਂ ਕੁਝ ਫਾਈਲਾਂ ਜਾਂ ਜਿੰਨੀਆਂ ਵੀ ਫਾਈਲਾਂ ਗਲਤ ਪਾਈਆਂ ਕਿਸੇ ਨੇ, ਲੇਡੀਜ਼ ਦੇ ਨਾਮ ਤੇ ਪਾਈਆਂ, ਬੱਚਿਆਂ ਦੇ ਨਾਮ ਤੇ ਪਾਈਆਂ ਜਾਂ ਕਿਸੇ ਵੀ ਤਰੀਕੇ ਜਿਹੜੀ ਫਾਈਲ ਇਨ ਜੈਨੂਅਨ ਲੱਗਦੀ ਹੈ, ਜਿਹਦੇ ਕਾਗਜ਼ੀ ਆਧਾਰ ਤੇ ਕੋਈ ਵੀ ਕਮੀ ਹੈ, ਉਹਨੂੰ ਬਾਹਰ ਕੱਢਿਆ ਜਾਏ। ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ, ਕਿਉਂਕਿ ਇਹ ਸਾਡੀ ਰੋਜੀ ਰੋਟੀ ਦਾ ਸਵਾਲ ਹੈ। ਜਿਹੜੇ ਵੀ ਨਵੇਂ ਲੋਕ ਅਪਲਾਈ ਕਰਦੇ ਸੀ, ਕਹਿੰਦੇ ਕਰਨ, ਸਾਨੂੰ ਕੋਈ ਦਿੱਕਤ ਨਹੀਂ ਹੈ, ਲੇਕਿਨ ਕਮ ਸੇ ਕਮ ਜਿਹੜੀ ਪਿੱਛੋਂ ਗਵਰਨਮੈਂਟ ਨੇ ਗਾਈਡਲਾਈਨ ਤਾਂ ਗਵਰਨਮੈਂਟ ਨੇ ਜਾਰੀ ਕੀਤੀ ਨਾ 5 ਸਾਲ ਦੇ ਐਕਸਪੀਰੀਅੰਸ ਵਾਲੀ, ਜੇ ਉਹਨਾਂ ਕੋਲ ਹੈਗਾ 5 ਸਾਲ ਦਾ ਐਕਸਪੀਰੀਅੰਸ, ਆਪਣੇ ਡਾਕੂਮੈਂਟ ਚੈੱਕ ਕਰਾਉਣਾ ਸੀ। ਕਹਿੰਦੇ ਜਿਹੜੇ ਡਾਕੂਮੈਂਟ ਲੱਗੇ ਜਾਲੀ ਲੱਗੇ ਆ। ਪ੍ਰਸ਼ਾਸਨ ਚੈੱਕ ਕਰ ਲਵੇ, ਜੇ ਪ੍ਰਸ਼ਾਸਨ ਨੂੰ ਠੀਕ ਲੱਗਦਾ ਠੀਕ ਹੈ, ਜੇ ਉਹਦੇ ਵਿੱਚ ਗਲਤੀ ਹੈਗੀ, ਜੋ ਕਿ ਸਾਨੂੰ ਪਤਾ ਹੀ ਹੈ ਕਿ ਅੱਧੇ ਨਾਲੋਂ ਜ਼ਿਆਦਾ ਫਾਈਲਾਂ ਗਲਤ ਪਈਆਂ, ਉਹ ਫਾਈਲਾਂ ਬਾਹਰ ਕੱਢੀਆਂ ਜਾਣ, ਜੈਨੂਅਨ ਜਿਹੜੇ ਵਪਾਰੀ ਉਹਨਾਂ ਦਾ ਡਰਾ ਕੱਢਿਆ ਜਾਏ ਬਸ। ਕਿਉਂਕਿ ਇਹ ਪਟਾਕਿਆਂ ਦਾ ਕੰਮ ਹੈ, ਦੇਖੋ ਕੋਈ ਖਿਡੌਣਿਆਂ ਦਾ ਕੰਮ ਤਾਂ ਹੈ ਨਹੀਂ। ਇਹਦੇ ਵਿੱਚ ਐਕਸਪੀਰੀਅੰਸ ਚਾਹੀਦਾ, ਖੁਦ ਨੂੰ ਪਤਾ ਹੁੰਦਾ ਕਿਹੜੇ ਪਟਾਕੇ 'ਚ ਕੀ ਹੈ ਕੀ ਨਹੀਂ, ਕਿਹਨੂੰ ਕਿੱਦਾਂ ਡਿਸਪੋਜ਼ ਆਫ ਕਰਨਾ, ਕਿੱਦਾਂ ਨਹੀਂ ਕਰਨਾ। ਨਵੇਂ ਨਵੇਂ ਵਪਾਰੀ ਆਣਗੇ, ਕੱਲ ਨੂੰ ਲੋਕਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ, ਕਿਉਂਕਿ ਲੋਕ ਇਸ ਕੰਮ ਨੂੰ ਸ਼ੌਂਕੀਆ ਕਰਨਾ ਚਾਹੁੰਦੇ ਕਿ ਪਟਾਕੇ ਵੇਚ ਕੇ ਦੇਖੀਏ, ਜਦ ਕਿ ਇਹਨਾਂ ਨਹੀਂ ਪਤਾ, ਜਿਨ੍ਹਾਂ ਦੀ 12-12 ਮਹੀਨੇ ਦੀ ਰੋਜੀ ਰੋਟੀ ਜੁੜੀ, ਉਹਨਾਂ ਨੂੰ ਪਤਾ ਇਸ ਕੰਮ 'ਚ ਕਿੰਨੀ ਕੁ ਕਮਾਈ ਹੈ ਤੇ ਕਿੰਨੀ ਕੁ ਨਹੀਂ। ਇਹ ਸਾਰੇ ਸਾਲ ਦਾ ਕੰਮ ਹੈ। ਜਿਹੜੇ ਲੋਕ ਪਟਾਕਿਆਂ ਦਾ ਪੁਰਾਣਾ ਕੰਮ ਕਰਦੇ ਆ ਔਰ ਉਹਨਾਂ ਲੋਕਾਂ ਲਈ ਇਹ ਰੋਜੀ ਰੋਟੀ ਦਾ ਸਾਧਨ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਨਵਾਂ ਕੋਈ ਬੰਦਾ ਬੇਸ਼ੱਕ ਐਂਟਰ ਕਰੇ, ਸਾਨੂੰ ਕੋਈ ਦਿੱਕਤ ਨਹੀਂ ਹੈ, ਲੇਕਿਨ ਉਹਦੇ ਕਾਗਜ਼ ਜੈਨੂਅਨ ਹੋਣੇ ਚਾਹੀਦੇ, ਜਿਹੜੀਆਂ ਪ੍ਰਸ਼ਾਸਨ ਦੁਆਰਾ ਖੁਦ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਬਸ।
ਪਰ ਜਿਹੜਾ ਕਿ ਅਲਾਟਮੈਂਟ ਤੋਂ ਪਹਿਲਾਂ ਹੀ ਦੁਕਾਨਾਂ ਬਣਾ ਲਈਆਂ, ਉਹ ਕਿਹੜੇ ਵਪਾਰੀ?
ਦੇਖੋ ਜੀ, ਅਲਾਟਮੈਂਟ ਤੋਂ ਪਹਿਲਾਂ ਜਿਹੜੀਆਂ ਦੁਕਾਨਾਂ ਬਣਾਈਆਂ, ਮੈਂ ਸੈਕਟਰ 39 ਦਾ ਨੁਮਾਇੰਦਾ, ਜਿਹੜੀ ਸੈਕਟਰ 39 ਦੀ ਗਲਾਡਾ ਦੇ ਸਾਹਮਣੇ ਗਰਾਊਂਡ ਆ ਚੰਡੀਗੜ੍ਹ ਰੋਡ ਤੇ, ਉਹਦੀ ਐਸੋਸੀਏਸ਼ਨ ਹੈ, ਠੀਕ ਹੈ ਜੀ। ਦੁਕਾਨਾਂ ਬੰਦੀਆਂ ਦਾਣਾ ਮੰਡੀ, ਦੁਕਾਨਾਂ ਤਾਂ ਬੰਦੀਆਂ, ਇਹਨਾਂ ਕੋਲ ਪੁਰਾਣੀ ਐਨਓਸੀ ਹੈਗੀ ਆ, ਹਰ ਸਾਲ ਰੀਨਿਊ ਕਰਾਉਂਦੇ ਉਸ ਗਰਾਊਂਡ ਦੀ, ਔਰ ਉਸ ਤੋਂ ਬਾਅਦ ਇਹਨਾਂ ਦਾ ਕਿਰਾਇਆ ਉੱਥੇ ਜਮ੍ਹਾਂ ਹੁੰਦਾ। ਔਰ ਅੱਜ ਨਹੀਂ, 20 25 30 ਸਾਲ ਤੋਂ ਹੀ ਦੁਕਾਨਾਂ ਇਹ ਪਹਿਲੇ ਹੀ ਬਣਾ ਲੈਂਦੇ ਆ। ਉਸ ਤੋਂ ਬਾਅਦ ਲੇਕਿਨ ਨਿਕਲਦਾ ਜਿਹਦਾ ਡਰਾ, ਮਿਲਦੀ ਉਹਨੂੰ ਹੀ ਆ ਦੁਕਾਨ। ਲੇਕਿਨ ਅਸਲ ਦੇ ਵਿੱਚ ਕੀ ਚੱਕਰ ਹੈ, ਹੁਣ ਹਰ ਬੰਦਾ ਇਹ ਸੋਚ ਰਿਹਾ ਕਿ ਦੁਕਾਨ ਨਿਕਲੇ ਤੇ ਵੇਚ ਦਈਏ, ਜੋ ਕਿ ਕਾਲਾਬਾਜ਼ਾਰੀ ਦੁਕਾਨ ਦੀ ਇਹ ਬੰਦ ਹੋਣੀ ਚਾਹੀਦੀ ਹੈ, ਜੈਨੂਅਨ ਕੰਮ ਹੋਣਾ ਚਾਹੀਦਾ ਬਸ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।